ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਬਣਾ ਕੇ ਦਿਖਾਵਾਂਗੇ ਜੀ ਤੁਹਾਨੂੰ ਜੀਰਾ ਆਲੂ, ਠੀਕ ਹੈ ਜੀ। ਮੈਂ ਆਲੂ ਉਬਾਲ ਕੇ, ਠੀਕ ਹੈ ਜੀ, ਛੋਟੇ ਛੋਟੇ ਪੀਸਾਂ 'ਚ ਕੱਟ ਕੇ ਰੱਖ ਲਏ, ਕਿਉਂਕਿ ਜੀਰਾ ਆਲੂ ਬਣਾਉਣ ਦੇ ਵਾਸਤੇ ਆਪਾਂ ਨੂੰ ਐਡੇ ਐਡੇ ਕੁ ਪੀਸ ਚਾਹੀਦੇ ਆਲੂਆਂ ਨੂੰ। ਮੈਂ ਇਹ ਛੋਟੇ ਆਲੂ ਉਬਾਲੇ ਤੇ, ਠੀਕ ਹੈ ਜੀ। ਬੜੇ ਆਲੂ ਲੈਣੇ ਹੋਏ ਤਾਂ ਤੁਸੀਂ ਦੂਈ ਤਰ੍ਹਾਂ ਕੱਟ ਲਿਓ, ਚੌਰਸ ਜਾਂ ਲੰਬੇ। ਮੈਂ ਛੋਟੇ ਆਲੂ ਲਏ ਤੇ, ਠੀਕ ਹੈ ਜੀ, ਐਡੇ ਐਡੇ ਕੁ ਕੱਟ ਲਏ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗਾ ਜੀ ਹਰਾ ਧਨੀਆ, ਠੀਕ ਹੈ ਜੀ, ਅਦਰਕ ਦੇ ਲੱਛੇ ਹੈ ਜੀ, ਬਰੀਕ ਕੱਟੀ ਹੋਈ ਅਦਰਕ ਹੈ ਤੇ ਹਰੀ ਮਿਰਚ ਹੈ। ਉਸ ਤੋਂ ਬਾਅਦ, ਠੀਕ ਹੈ ਜੀ, ਮੇਥੀ ਹੈ ਜੀ। ਤੇ ਬਾਕੀ ਆਪਾਂ ਆਪਣੇ ਨਾਰਮਲ ਜਿਹੜੇ ਮਸਾਲੇ ਹੁੰਦੇ, ਠੀਕ ਹੈ ਜੀ, ਉਹ ਵਰਤਾਂਗੇ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਤੇਲ ਆਪਣਾ ਹੋ ਚੁੱਕਿਆ ਗਰਮ। ਹੁਣ ਪਾਉਂਦੇ ਇਹਦੇ ਵਿੱਚ ਜੀਰਾ। ਜੀਰਾ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਓ, ਠੀਕ ਹੈ ਜੀ, ਕਿਉਂਕਿ ਜੀਰਾ ਆਲੂ ਇਹ ਨਾਂ ਇਹਦਾ, ਜੀਰਾ ਆਪਾਂ ਨੂੰ ਥੋੜ੍ਹਾ ਜ਼ਿਆਦਾ ਪਾਉਣਾ ਪੈਣਾ। ਤੇ ਲਓ ਜੀ, ਜਦੋਂ ਹਲਕਾ ਜਿਹਾ ਜੀਰਾ ਆਪਣਾ ਭੁੰਨ ਹੋ ਗਿਆ, ਫਿਰ ਆਪਾਂ ਪਾ ਦਾਂਗੇ ਇਹ 'ਚ ਹਰੀਆਂ ਮਿਰਚਾਂ ਤੇ ਅਦਰਕ ਕੱਟੀ ਹੋਈ ਬਰੀਕ, ਠੀਕ ਹੈ ਜੀ। ਆਹ ਲਓ, ਤੇ ਸੇਕ ਥੋੜ੍ਹਾ ਜਿਹਾ ਕਰ ਲਓਗੇ ਮੀਡੀਅਮ ਤੇ ਇਹਨੂੰ ਹਲਕਾ ਜਿਹਾ ਭੁੰਨੋਗੇ। ਜਦੋਂ ਹਲਕਾ ਜਿਹਾ ਭੁੰਨ ਹੋ ਗਿਆ, ਫਿਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਛੋਟਾ ਚਮਚ ਅੱਧਾ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ। ਆਹ ਲਓ, ਤੇ ਜੀ ਇਹਨੂੰ ਹਲਕਾ ਜਿਹਾ ਭੁੰਨੂਗੇ ਤੇ ਸੇਕ ਆਪਾਂ ਨੇ ਮੀਡੀਅਮ ਰੱਖਣਾ ਏ, ਸੇਕ ਨਹੀਂ ਜ਼ਿਆਦਾ ਕਰਨਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ 'ਚ ਪਾ ਦਾਂਗੇ ਆਲੂ ਆਪਾਂ। ਤੇ ਆਲੂਆਂ ਨੂੰ ਆਪਾਂ, ਠੀਕ ਹੈ ਜੀ, ਇਹ ਮਸਾਲੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਭੁੰਨ ਲੂੰਗੇ ਐਨ। ਜਾਣੀ ਆਲੂ ਆਪਾਂ ਨੇ ਤੇਲ ਦੇ ਵਿੱਚ, ਮਸਾਲਿਆਂ ਦੇ ਵਿੱਚ 2 ਤੋਂ 3 ਮਿੰਟ ਭੁੰਨਣੇ ਆ ਤੇ ਸੇਕ ਆ ਜਿਹੜਾ ਉਹ ਰੱਖਣਾ ਆਪਾਂ ਨੇ ਮੀਡੀਅਮ, ਠੀਕ ਹੈ ਜੀ, ਸੇਕ ਜ਼ਿਆਦਾ ਨਹੀਂ ਕਰਨਾ। ਆਹ ਲਓ, ਇਹਨੂੰ ਭੁੰਨਾਂਗੇ ਥੋੜ੍ਹੀ ਦੇਰ ਇੱਦਾਂ ਹੀ ਤੇ ਆਲੂ ਆਪਣੇ ਟੁੱਟਣ ਵੀ ਨਾ, ਇਸ ਕਰਕੇ ਬਚਾ ਕੇ ਜਿਹੜੇ ਆਪਾਂ ਇਹਨਾਂ ਨੂੰ ਭੁੰਨੀ ਜਾਵਾਂਗੇ। ਤੇ ਲਓ ਜੀ, ਆਲੂਆਂ ਨੂੰ ਆਪਣੇ ਨੂੰ ਭੁੰਨਦੇ ਨੂੰ 3 ਕੁ ਮਿੰਟ ਹੋ ਗਏ ਆ। ਹੁਣ ਪਾਵਾਂਗੇ ਥੋੜ੍ਹੀ ਜਿਹੀ ਕਸਤੂਰੀ ਮੇਥੀ, ਠੀਕ ਹੈ ਜੀ, ਆਹ ਲਓ। ਤੇ ਉਸ ਤੋਂ ਬਾਅਦ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਜੀਰਾ ਪਾਊਡਰ, ਤੇ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਕਿਚਨ ਕਿੰਗ ਤੇ ਨੂਣ ਆਪਣੇ ਟੇਸਟ ਅਕੋਰਡਿੰਗ। ਠੀਕ ਹੈ ਜੀ, ਲਓ ਜੀ, ਤੇ ਇੰਨਾ ਕੁ ਕੰਮ ਹੈ। ਤੇ ਇਹ ਮਸਾਲਿਆਂ ਨੂੰ ਵੀ ਕਰ ਦਾਂਗੇ ਮਿਕਸ ਥੋੜ੍ਹਾ ਜਿਹਾ। ਤੇ ਆਪਾਂ ਨੇ ਇਹਨਾਂ ਨੂੰ 2-3 ਮਿੰਟ ਭੁੰਨਣਾ ਮੱਠੀ ਆਂਚ ਪਰ। ਉਸ ਤੋਂ ਬਾਅਦ ਜਦੋਂ ਇਹ ਭੁੰਨ ਹੋ ਗਏ, ਫਿਰ ਆਪਾਂ ਇਹਨੂੰ ਸੇਕ ਤੇਜ਼ ਕਰਕੇ ਥੋੜ੍ਹਾ ਜਿਹਾ ਇਹਨੂੰ ਪਾਣੀ ਦਾ ਛਿੱਟਾ ਲਾਉਣਾ। ਠੀਕ ਹੈ ਜੀ, ਇੰਨਾ ਕੁ ਜ਼ਿਆਦਾ ਨਹੀਂ ਲਾਉਣਾ ਹੈਗਾ। ਪਾਣੀ ਦਾ ਛਿੱਟਾ ਲਾਉਣ ਤੋਂ ਬਾਅਦ ਵੀ ਆਪਾਂ ਫਿਰ ਇਹਨੂੰ 1-2 ਮਿੰਟ ਫੇਰ ਪਕਾਉਂਗੇ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਥੋੜ੍ਹੇ ਜਿਹੇ ਅਦਰਕ ਦੇ ਲੱਛੇ ਤੇ ਨਾਲੇ ਪਾ ਦਾਂਗੇ ਧਨੀਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ ਤੇ ਸੇਕ ਕਰ ਦਿੰਦੇ ਆ ਬੰਦ। ਤੇ ਲਓ ਜੀ, ਜੀਰਾ ਆਲੂ ਬਣ ਕੇ ਹੋ ਗਏ ਰੈਡੀ। ਠੀਕ ਹੈ ਜੀ, ਕਲਰ ਦੇਖ ਲਓ ਜੀ ਆਲੂਆਂ ਦਾ ਕਿੰਨਾ ਵਧੀਆ ਆਇਆ। ਸੋ ਇਸ ਤਰੀਕੇ ਨਾਲ ਤੁਸੀਂ ਜੀਰਾ ਆਲੂ ਬਣਾ ਸਕਦੇ ਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਲਓ ਜੀ, ਹੁਣ ਤੁਹਾਨੂੰ ਕੱਢ ਕੇ ਦਿਖਾਉਂਦੇ ਆ ਪਲੇਟ 'ਚ। ਤੇ ਲਓ ਜੀ, ਜੀਰਾ ਆਲੂ ਬਣ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਜੀਰਾ ਆਲੂ ਬਣਾ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਹੋਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।